ਔਲਖ ਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਦੱਸ ਦਈਏ ਕਿ ਇੱਕ ਵਿਦੇਸ਼ੀ ਨੰਬਰ ਤੋਂ ਜਿਹੜਾ ਮੈਸੇਜ ਕੀਤਾ ਗਿਆ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਦੱਸ ਦਈਏ ਕਿ ਇਸ ਪੋਸਟ ਦੀ ਜੇਕਰ ਗੱਲ ਕਰ ਲਈਏ, ਜਿਹੜੀ ਤਸਵੀਰ ਇਸ ਵਕਤ ਤੁਸੀਂ Rozana Spokesman ਤੇ ਦੇਖ ਰਹੇ ਹੋ, ਇਸ ਪੋਸਟ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਹ ਮੈਸੇਜ ਕੀਤੇ ਗਏ ਨੇ ਔਰ ਧਮਕੀ ਦਿੱਤੀ ਗਈ ਹੈ। ਗਾਇਕ ਮਨਕੀਰਤ ਔਲਖ ਤੇ ਉਸ ਦੇ ਪਰਿਵਾਰ ਨੂੰ ਧਮਕੀ ਦਿੱਤੀ ਗਈ ਹੈ ਔਰ ਲਿਖਿਆ ਗਿਆ ਹੈ ਕਿ ਪੁੱਤ ਹੁਣ ਤੇਰਾ ਟਾਈਮ ਆ ਗਿਆ, ਤੇਰੀ ਜਨਾਨੀ ਹੋਵੇ ਜਾਂ ਬੱਚਾ ਹੋਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਜਾਨੋਂ ਮਾਰਨ ਦੀ ਇਹ ਧਮਕੀ ਦਿੱਤੀ ਗਈ ਹੈ ਔਰ ਉਹ ਤੁਹਾਨੂੰ ਮੈਸੇਜ ਵੀ ਦਿਖਾਵਾਂਗੇ ਜਿਹੜੇ ਮੈਸੇਜ ਕੀਤੇ ਗਏ ਨੇ, ਧਮਕੀ ਭਰੇ ਇਹ ਸੁਨੇਹੇ ਭੇਜੇ ਗਏ ਨੇ ਗਾਇਕ ਮਨਕੀਰਤ ਔਲਖ ਨੂੰ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੜ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਔਰ ਉਸ ਦੇ ਪਰਿਵਾਰ ਨੂੰ ਵੀ ਧਮਕੀ ਦਿੱਤੀ ਗਈ ਹੈ। ਤਾਂ ਹੁਣ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਆ, ਉਹ ਸੁਨੇਹੇ ਦਿਖਾਉਂਦੇ ਆ ਜੋ ਵਿਦੇਸ਼ੀ ਨੰਬਰ ਤੋਂ ਭੇਜੇ ਗਏ ਨੇ। ਤਾਂ ਦੇਖ ਸਕਦੇ ਹੋ ਕਿੰਜ ਇਸ ਦੇ ਵਿੱਚ ਸਾਫ਼ ਤੌਰ ਤੇ ਸਿੱਧੇ ਤੌਰ ਤੇ ਧਮਕੀ ਦਿੰਦੇ ਹੋਏ ਲਿਖਿਆ ਗਿਆ ਕਿ ਤਿਆਰੀ ਕਰ ਲੈ ਮੇਰੇ ਪੁੱਤ, ਤੇਰਾ ਟਾਈਮ ਆ ਗਿਆ, ਚਾਹੇ ਤੇਰੀ ਜਨਾਨੀ ਹੋਵੇ ਚਾਹੇ ਤੇਰਾ ਬੱਚਾ ਹੋਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪੁੱਤ ਤੇਰਾ ਨੰਬਰ ਲਾਉਣਾ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ। ਫਿਲਹਾਲ ਇੱਥੇ ਸਪਸ਼ਟ ਕਰ ਦਈਏ, ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਇਹਨਾਂ ਜਿਹੜੇ ਮੈਸੇਜ ਭੇਜੇ ਗਏ ਨੇ, ਧਮਕੀ ਭਰੇ ਜਿਹੜੇ ਸੁਨੇਹੇ ਭੇਜੇ ਗਏ ਨੇ, ਇਹਨਾਂ ਦੀ ਅਦਾਰਾ Rozana Spokesman ਪੁਸ਼ਟੀ ਨਹੀਂ ਕਰਦਾ ਹੈ। ਔਰ ਸਿੱਧੇ ਤੌਰ ਤੇ ਇਹ ਵੀ ਲਿਖਿਆ ਗਿਆ ਹੈ ਕਿ ਇਹ ਨਾ ਸੋਚੀ ਕਿ ਤੈਨੂੰ ਧਮਕੀ 'ਚ ਕੋਈ ਮਜ਼ਾਕ ਕੀਤਾ ਹੈ, ਨੰਬਰ ਤੇਰਾ ਲਾਉਣਾ ਕਿੱਦਾਂ ਲੱਗਦਾ ਦੇਖੀ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਇਸ ਸੁਨੇਹਾ ਦੇ ਵਿੱਚ, ਇਹਨਾਂ ਮੈਸੇਜਸ ਦੇ ਵਿੱਚ ਵਿਦੇਸ਼ੀ ਨੰਬਰ ਤੋਂ ਇਹ ਸੁਨੇਹੇ ਭੇਜੇ ਗਏ ਨੇ ਗਾਇਕ ਮਨਕੀਰਤ ਔਲਖ ਨੂੰ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਪਰਿਵਾਰ ਨੂੰ ਵੀ ਜਿਹੜਾ ਧਮਕੀ ਦਿੱਤੀ ਗਈ ਹੈ ਔਰ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਹੜੇ ਮੈਸੇਜ ਜਿਹੜੇ ਨੇ ਭੇਜੇ ਗਏ ਨੇ। ਹਾਲਾਂਕਿ ਕਿਹਾ ਇਹ ਵੀ ਜਾ ਰਿਹਾ ਕਿ ਪਹਿਲਾਂ ਫੋਨ ਕੀਤਾ ਗਿਆ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਔਰ ਉਸ ਤੋਂ ਬਾਅਦ ਹਾਲਾਂਕਿ ਜਦੋਂ ਫੋਨ ਨਾ ਚੁੱਕਿਆ ਗਿਆ ਤਾਂ ਉਸ ਤੋਂ ਬਾਅਦ ਇਹ ਧਮਕੀ ਭਰੇ ਜਿਹੜੇ ਸੁਨੇਹੇ ਨੇ ਉਹ ਭੇਜੇ ਗਏ ਨੇ। ਔਰ ਸਿੱਧੇ ਤੌਰ ਤੇ ਤੁਸੀਂ ਦੇਖੋ ਕਿਵੇਂ ਇਹ ਬੇਖੌਫ ਹੋ ਕੇ ਜਿਹੜੀ ਧਮਕੀ ਹੈ ਉਹ ਭੇਜੀ ਗਈ ਹੈ ਔਰ ਇਸ ਦੇ ਵਿੱਚ ਲਿਖਿਆ ਗਿਆ ਕਿ ਤਿਆਰੀ ਕਰ ਲਾ ਪੁੱਤ, ਤੇਰਾ ਟਾਈਮ ਆ ਗਿਆ, ਚਾਹੇ ਤੇਰੀ ਜਨਾਨੀ ਹੋਵੇ ਚਾਹੇ ਤੇਰਾ ਬੱਚਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹ ਨਾ ਸੋਚੀ ਤੈਨੂੰ ਧਮਕੀ 'ਚ ਕੋਈ ਮਜ਼ਾਕ ਕੀਤਾ, ਦੇਖੀ ਚੱਲ ਪੁੱਤ ਹੁਣ ਤੇਰੇ ਨਾਲ ਕੀ ਕੀ ਹੋਣਾ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਹੈ ਇਹਨਾਂ ਸੁਨੇਹਾ ਦੇ ਵਿੱਚ ਕੀਤਾ ਗਿਆ ਹੈ। ਔਰ ਇਹ ਵੀ ਦੱਸ ਦਈਏ ਕਿ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਸੁਮਿਤ ਜੁੜ ਚੁੱਕੇ ਨੇ। ਸੁਮਿਤ, ਕੀ ਕੁਝ ਵਧੇਰੇ ਜਾਣਕਾਰੀ ਹੈ? ਮੁੜ ਪੰਜਾਬੀ ਗਾਇਕ ਮਨਕੀਰਤ ਔਲਖ ਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਵਿਦੇਸ਼ੀ ਨੰਬਰ ਤੋਂ ਜਿਹੜੇ ਸੁਨੇਹੇ ਭੇਜੇ ਗਏ ਨੇ, ਤਾਜ਼ਾ ਜਾਣਕਾਰੀ ਕੀ ਹੈ?
ਦੇਖੋ, ਮਨਕੀਰਤ ਔਲਖ ਨੂੰ ਹਾਲਾਂਕਿ ਪਹਿਲਾਂ ਵੀ ਥ੍ਰੈਟਸ ਹੈਗੀਆਂ ਨੇ, ਜਿਹਦੇ ਕਰਕੇ ਸੁਰੱਖਿਆ ਵੀ ਜਿਹੜੀ ਦਿੱਤੀ ਹੋਈ ਹੈ ਮਨਕੀਰਤ ਔਲਖ ਨੂੰ। ਤੇ ਇੱਕ ਵਾਰੀ ਫਿਰ ਤੋਂ ਜੇ ਕਹੀਏ ਕਿ ਜਿਵੇਂ ਆਖਰ ਥ੍ਰੈਟ ਪਰਸੈਪਸ਼ਨ ਇਹ ਦੁਬਾਰੇ ਤੋਂ ਬਣਦੀ ਨਜ਼ਰ ਆਈ ਹੈ। ਇਸ ਵਾਰੀ ਜਦੋਂ ਕਾਲ ਅਟੈਂਡ ਨਹੀਂ ਕੀਤੀ ਗਈ ਤਾਂ ਉਹਦੇ ਨਾਲ ਹੀ ਜੇ ਕਹੀਏ ਇੱਕ ਮੈਸੇਜ ਨੇ ਜਿਹੜੇ ਉਹ ਭੇਜੇ ਗਏ ਨੇ, ਜਿਹਦੇ ਵਿੱਚ ਨਾ ਸਿਰਫ ਮਨਕੀਰਤ ਔਲਖ ਨੂੰ ਬਲਕਿ ਉਹਦੇ ਪਰਿਵਾਰ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਹੈ ਜਿਹੜੀ ਉਹ ਦਿੱਤੀ ਗਈ ਹੈ। ਨਾਲ ਹੀ ਇਹ ਵੀ ਗੱਲ ਕਹੀ ਗਈ ਹੈ ਕਿ ਇਹਨੂੰ ਮਜ਼ਾਕ ਦੇ ਤੌਰ ਤੇ ਨਾ ਲਿਆ ਜਾਵੇ। ਤਾਂ ਕਿਹਾ ਜਾ ਸਕਦਾ ਕਿ ਹਾਲਾਂਕਿ ਇਹ ਤੋਂ ਬਾਅਦ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਕਿਹਨੇ ਭੇਜੀ, ਗੈਂਗਸਟਰਸ ਦੀ ਭੇਜੀ ਹੋਈ ਧਮਕੀ ਹੈ ਜਾਂ ਵੈਸੇ ਕਿਸੇ ਨੇ ਜਿਹੜੀ ਹੈ ਕਿ ਫੇਕ ਤੌਰ ਦੇ ਉੱਤੇ ਇਹ ਬਣਾ ਕੇ ਮੈਸੇਜ ਪਾਏ ਨੇ ਜਾਂ ਫਿਰ ਇਹਦੇ ਪਿੱਛੇ ਦੇ ਕਿਸੇ ਕੋਈ ਵਾਦ ਵਿਵਾਦ ਕਰਨਾ ਹੈ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਹਜੇ ਪੁਲਿਸ ਇਨਵੈਸਟੀਗੇਸ਼ਨ ਜਦੋਂ ਹੋਊਗੀ ਉਦੋਂ ਇਹ ਤੱਥ ਨੇ ਜਿਹੜੇ ਸਾਹਮਣੇ ਆਉਣਗੇ।
ਜੀ ਸ਼ੁਕਰੀਆ, ਤੁਸੀਂ ਜਾਣਕਾਰੀ ਦਿੱਤੀ ਸੁਮਿਤ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬੀ ਗਾਇਕ ਮਨਕੀਰਤ ਔਲਖ ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਵਿਦੇਸ਼ੀ ਨੰਬਰ ਤੋਂ ਇਹ ਧਮਕੀ ਭਰੇ ਸੁਨੇਹੇ ਭੇਜੇ ਗਏ ਨੇ। ਬਕਾਇਦਾ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਧਮਕੀ ਭਰੇ ਜਿਹੜੇ ਮੈਸੇਜ ਨੇ ਉਹ ਭੇਜੇ ਗਏ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਜਿਹੜਾ ਫੋਨ ਕੀਤਾ ਗਿਆ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ, ਜਦੋਂ ਫੋਨ ਨਹੀਂ ਚੁੱਕਿਆ ਗਿਆ ਤਾਂ ਉਸ ਤੋਂ ਬਾਅਦ ਇਹ ਮੈਸੇਜ ਭੇਜੇ ਗਏ। ਹਾਲਾਂਕਿ ਹੁਣ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਜਿਹੜੀ ਇਹ ਪੋਸਟ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਔਰ ਇਹ ਵੀ ਦੱਸਦੇ ਕਿ ਪੁਲਿਸ ਹੁਣ ਇਸ ਮਾਮਲੇ ਨੂੰ ਲੈ ਕੇ ਚੌਕਸ ਹੋਈ ਹੈ, ਵੱਖ-ਵੱਖ ਪਹਿਲੂਆਂ ਤੋਂ ਹੁਣ ਜਾਂਚ ਕੀਤੀ ਜਾਵੇਗੀ ਕਿ ਆਖਰਕਾਰ ਇਹ ਧਮਕੀ ਕਿਸ ਨੇ ਭੇਜੀ ਹੈ। ਫਿਲਹਾਲ ਇਹ ਜੋ ਤਸਵੀਰ ਇਸ ਵਕਤ ਤੁਸੀਂ Rozana Spokesman ਤੇ ਦੇਖ ਰਹੇ ਹੋ, ਖਾਸ ਤੌਰ ਤੇ ਉਹ ਧਮਕੀ ਭਰੇ ਮੈਸੇਜ ਦੇਖ ਰਹੇ ਹੋ ਇਸ ਪੋਸਟ ਨੂੰ ਹੁਣ ਹਾਲਾਂਕਿ ਤਸਵੀਰ ਨੂੰ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਵੀ ਕੀਤਾ ਜਾ ਰਿਹਾ ਹੈ ਔਰ ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਅਦਾਰਾ Rozana Spokesman ਨਹੀਂ ਕਰਦਾ। ਤਾਂ ਮੁੜ ਹੁਣ ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਔਰ ਜ਼ਿਕਰਯੋਗ ਇਹ ਵੀ ਹੈ ਕਿ ਕੁਝ ਮਹੀਨੇ ਪਹਿਲਾਂ ਪੰਜਾਬੀ ਗਾਇਕ ਮਨਕੀਰਤ ਔਲਖ ਦੀ ਟੀਮ ਵੱਲੋਂ ਵੀ, ਗਾਇਕ ਵੱਲੋਂ ਵੀ ਇੱਕ ਵੀਡੀਓ ਸਾਂਝੀ ਕੀਤੀ ਗਈ ਸੀ ਔਰ ਦੇਖਿਆ ਗਿਆ ਕਿ ਹੋਮਲੈਂਡ ਦੇ ਬਾਹਰ ਦੀ ਉਹ ਵੀਡੀਓ ਹੈ ਔਰ ਉਸ ਵੀਡੀਓ ਦੇ ਵਿੱਚ ਇਹ ਦੇਖਿਆ ਗਿਆ ਕਿ ਮਨਕੀਰਤ ਔਲਖ ਦੀ ਗੱਡੀ ਦੇ ਪਿੱਛੇ ਜਿਹੜਾ ਕੁਝ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਰੇਕੀ ਕਰਦੇ ਹੋਏ ਨਜ਼ਰ ਆਏ ਔਰ ਇਲਜ਼ਾਮ ਜਿਹੜੇ ਨੇ ਉਹ ਗਾਇਕ ਵੱਲੋਂ ਵੀ ਲਗਾਏ ਗਏ। ਸੀਸੀਟੀਵੀ ਤਸਵੀਰਾਂ ਵੀ ਦੇਖੀਆਂ ਗਈਆਂ ਉਸ ਸਮੇਂ ਕਿ ਕਿੰਜ ਜਿਹੜਾ ਰੇਕੀ ਕੀਤੀ ਜਾ ਰਹੀ ਹੈ ਮਨਕੀਰਤ ਔਲਖ ਦੀ। ਹਾਲਾਂਕਿ ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਧਮਕੀ ਕਿਸਨੇ ਭੇਜੀ ਹੈ, ਕਿਸਨੇ ਉਸ ਸਮੇਂ ਪੰਜਾਬੀ ਗਾਇਕ ਮਨਕੀਰਤ ਔਲਖ ਦੀ ਰੇਕੀ ਕੀਤੀ, ਕੌਣ ਹੈ ਗਾਇਕ ਨੂੰ ਨਿਸ਼ਾਨਾ ਬਣਾਉਣਾ ਚਾਹੁੰਦਾ ਹੈ? ਤਾਂ ਤਮਾਮ ਸਵਾਲ ਨੇ ਔਰ ਇਹਨਾਂ ਸਵਾਲਾਂ ਨੂੰ ਲੈ ਕੇ ਹੁਣ ਪੁਲਿਸ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰੇਗੀ ਔਰ ਪਤਾ ਕੀਤਾ ਜਾਵੇਗਾ ਕਿ ਆਖਰਕਾਰ ਇਹ ਧਮਕੀ ਭਰੇ ਸੁਨੇਹੇ ਕਿਸਨੇ ਭੇਜੇ ਨੇ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬੀ ਗਾਇਕ ਮਨਕੀਰਤ ਔਲਖ ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਔਰ ਦੇਖ ਸਕਦੇ ਹੋ ਇਹ ਪੋਸਟ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਸੁਨੇਹੇ ਜਿਹੜੇ ਨੇ ਧਮਕੀ ਭਰੇ ਸੁਨੇਹੇ ਭੇਜੇ ਗਏ ਨੇ। ਫਿਲਹਾਲ ਇਸ ਵਾਇਰਲ ਹੋ ਰਹੀ ਪੋਸਟ ਦੀ ਅਦਾਰਾ Rozana Spokesman ਪੁਸ਼ਟੀ ਨਹੀਂ ਕਰਦਾ।
ਗਾਇਕ ਮਨਕੀਰਤ ਔਲਖ ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਦੱਸ ਦਈਏ ਕਿ ਇੱਕ ਵਿਦੇਸ਼ੀ ਨੰਬਰ ਤੋਂ ਜਿਹੜਾ ਮੈਸੇਜ ਕੀਤਾ ਗਿਆ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਵੀ ਦੱਸ ਦਈਏ ਕਿ ਇਸ ਪੋਸਟ ਦੀ ਜੇਕਰ ਗੱਲ ਕਰ ਲਈਏ, ਜਿਹੜੀ ਤਸਵੀਰ ਇਸ ਵਕਤ ਤੁਸੀਂ rozana spokesman ਤੇ ਦੇਖ ਰਹੇ ਹੋ, ਇਸ ਪੋਸਟ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਹ ਮੈਸੇਜ ਕੀਤੇ ਗਏ ਨੇ ਔਰ ਧਮਕੀ ਦਿੱਤੀ ਗਈ ਹੈ। ਗਾਇਕ ਮਨਕੀਰਤ ਔਲਖ ਤੇ ਉਸ ਦੇ ਪਰਿਵਾਰ ਨੂੰ ਧਮਕੀ ਦਿੱਤੀ ਗਈ ਹੈ ਔਰ ਲਿਖਿਆ ਗਿਆ ਹੈ ਕਿ ਪੁੱਤ ਹੁਣ ਤੇਰਾ ਟਾਈਮ ਆ ਗਿਆ, ਤੇਰੀ ਜਨਾਨੀ ਹੋਵੇ ਜਾਂ ਬੱਚਾ ਹੋਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਤਾਂ ਜਾਨੋਂ ਮਾਰਨ ਦੀ ਇਹ ਧਮਕੀ ਦਿੱਤੀ ਗਈ ਹੈ ਔਰ ਉਹ ਤੁਹਾਨੂੰ ਮੈਸੇਜ ਵੀ ਦਿਖਾਵਾਂਗੇ ਜਿਹੜੇ ਮੈਸੇਜ ਕੀਤੇ ਗਏ ਨੇ, ਧਮਕੀ ਭਰੇ ਇਹ ਸੁਨੇਹੇ ਭੇਜੇ ਗਏ ਨੇ ਗਾਇਕ ਮਨਕੀਰਤ ਔਲਖ ਨੂੰ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।